ਸੋਰਠਿ ਮਹਲਾ ਪਹਿਲਾ ਘਰ ਪਹਿਲਾ। ਮਨ ਹਾਲੀ ਕਿਰਸਾਣੀ ਕਰਣੀ ਸਰਮੁ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ। ਮਨ ਹਾਲੀ ਕਿਰਸਾਣੀ ਕਰਣੀ ਸਰਮੁ ਪਾਣੀ ਤਨ ਖੇਤ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ 595, 596 ਦੇ ਉੱਪਰ। ਸੋ ਪਹਿਲੇ ਘਰ ਦੇ ਵਿੱਚ ਗਾਉਣ ਦਾ ਉਪਦੇਸ਼, ਇਸ ਬਚਨ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਚਾਰ ਦੁਨਿਆਵੀ ਧੰਦਿਆਂ ਨੂੰ ਆਧਾਰ ਬਣਾ ਕੇ ਨਾਮ ਦੀ ਗੱਲ ਕਰਦੇ ਹਨ। ਸੋ ਆਪਣੇ ਬਚਨ ਦੇ ਪਹਿਲੇ ਪਦੇ ਦੇ ਵਿੱਚ ਮਹਾਰਾਜ ਖੇਤੀ ਨੂੰ ਆਧਾਰ ਬਣਾ ਕੇ ਨਾਮ ਦੀ ਗੱਲ ਕਰਦਿਆਂ ਕਿਰਪਾ ਕਰਦੇ ਹਨ। ਕਹਿੰਦੇ, ਮਨ ਹਾਲੀ ਕਿਰਸਾਣੀ ਕਰਣੀ ਸਰਮੁ ਪਾਣੀ ਤਨ ਖੇਤ। ਮਨ ਹਾਲੀ ਕਿਰਸਾਣੀ ਕਰਣੀ, ਅਰਥਾਤ ਕਿ ਐ ਇਨਸਾਨ, ਜੇਕਰ ਤੂੰ ਕਿਰਸਾਨੀ ਕਰਨੀ ਹੈ, ਖੇਤੀ ਕਰਨੀ ਹੈ, ਤੇ ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਹਲ ਵਾਹੁਣ ਵਾਲਾ ਹਾਲੀ ਬਣਾ ਲੈ, ਹਾਲੀ। ਔਰ ਕਿਰਸਾਣੀ ਕਰਣੀ, ਅਰਥਾਤ ਕਿ ਉੱਚੀ ਔਰ ਸੁੱਚੀ ਕਰਣੀ ਨੂੰ ਮਹਾਰਾਜ ਕਹਿੰਦੇ ਤੂੰ ਕਿਰਸਾਨੀ ਬਣਾ, ਖੇਤੀ ਬਣਾ। ਸਰਮ ਪਾਣੀ ਤਨ ਖੇਤ, ਤੇ ਮਹਾਰਾਜ ਕਹਿੰਦੇ ਆਪਣੇ ਤਨ ਅਥਵਾ ਸਰੀਰ ਨੂੰ ਖੇਤ ਬਣਾ ਕੇ ਉਸ ਨੂੰ ਸਰਮ, ਅਰਥਾਤ ਕਿ ਉੱਚੇ ਸੁੱਚੇ ਆਚਰਣ ਦਾ ਪਾਣੀ ਲਾਉਣਾ ਕਰ। ਕਹਿੰਦੇ ਮਨ ਹਾਲੀ ਕਿਰਸਾਣੀ ਕਰਣੀ ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ। ਨਾਮ ਬੀਜ ਸੰਤੋਖ ਸੁਹਾਗਾ, ਨਾਮ ਦਾ ਬੀਜ ਬੀਜ ਕੇ ਮਹਾਰਾਜ ਕਹਿੰਦੇ ਉੱਤੇ ਸੰਤੋਖ ਦਾ ਸੁਹਾਗਾ ਫੇਰ ਦੇ ਭਾਈ। ਕਹਿਣ ਤੋਂ ਭਾਵ ਹੈ ਕਿ ਨਾਮ ਜਪ ਕੇ ਹਰੀ ਦੇ ਦਰਸ਼ਨਾਂ ਦੇ ਲਈ ਬਾਹਲੇ ਉਤਾਵਲੇ ਨਹੀਂ ਹੋਣਾ, ਸਿਦਕ ਦੇ ਵਿੱਚ ਰਹਿਣਾ ਹੈ। ਮਹਾਰਾਜ ਕਹਿੰਦੇ ਨਾਮ ਦਾ ਬੀਜ ਬੀਜ ਕੇ ਸੰਤੋਖ ਦਾ ਸੁਹਾਗਾ ਫੇਰਨਾ ਕਰ। ਔਰ ਰੱਖ ਗਰੀਬੀ ਵੇਸ, ਅਰਥਾਤ ਕਿ ਜੱਟਾਂ ਜ਼ਿਮੀਂਦਾਰਾਂ ਵਾਂਗੂ ਮਹਾਰਾਜ ਕਹਿੰਦੇ ਗਰੀਬੀ ਦਾਵੇ ਵਾਲਾ ਵੇਸ ਅਥਵਾ ਲਿਬਾਸ ਧਾਰਨ ਕਰਕੇ ਰੱਖਿਆ ਕਰ। ਰਜੋਗੁਣੀ ਲੋਕਾਂ ਵਾਂਗੂ ਤੂੰ ਆਪਣੀ ਅਮੀਰੀ ਦਾ ਪ੍ਰਦਰਸ਼ਨ ਨਾ ਕਰਿਆ ਕਰ, ਦਿਖਾਵਾ ਨਾ ਕਰਿਆ ਕਰ, ਗਰੀਬੀ ਧਾਰਨ ਕਰਕੇ ਰੱਖਿਆ ਕਰ। ਸੋ ਮਹਾਰਾਜ ਕਹਿੰਦੇ ਜੇ ਸਾਰੇ ਕਾਰਜ ਕਰ ਲੇਗਾ ਨਾ, ਤੇ ਕਹਿੰਦੇ ਭਾਉ ਕਰਮ ਕਰ ਜੰਮਸੀ ਸੇ ਘਰ ਭਾਗਠ ਦੇਖ।
ਤੇ ਮਹਾਰਾਜ ਕਹਿੰਦੇ ਫਿਰ ਜਿਨ੍ਹਾਂ ਘਰਾਂ ਦੇ ਵਿੱਚ ਉਹਦਾ ਕਰਮ ਕਰਕੇ, ਉਹਦੀ ਬਖਸ਼ਿਸ਼ ਕਰਕੇ, ਉਹਦੀ ਮਿਹਰ ਦੇ ਨਾਲ ਪਰਮੇਸ਼ਰ ਦਾ ਪ੍ਰੇਮ ਜੰਮੇਗਾ ਨਾ, ਪਰਮੇਸ਼ਰ ਦਾ ਪ੍ਰੇਮ ਪੁੰਗਰੇਗਾ, ਉੱਗੇਗਾ, ਸੇ ਘਰ ਭਾਗਠ ਦੇਖ। ਮਹਾਰਾਜ ਕਹਿੰਦੇ ਉਹਨਾਂ ਸਰੀਰ ਰੂਪੀ, ਹਿਰਦੇ ਰੂਪੀ ਘਰਾਂ ਨੂੰ ਭਾਗਠ, ਭਾਵ ਕਿ ਭਾਗਾਂ ਵਾਲੇ ਜਾਂ ਅਮੀਰ ਕਰਕੇ ਦੇਖਣੇ ਕਰ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਏ। ਰਹਾਉ। ਬਾਬਾ ਮਾਇਆ ਸਾਥ ਨ ਹੋਏ, ਅਰਥਾਤ ਕਿ ਹੇ ਭਾਈ, ਇਹ ਜਿਹੜੀ ਮੋਹਣੀ ਮਾਇਆ ਨਾ ਕਿਸੇ ਦੇ ਵੀ ਸਾਥ ਨਹੀਂ ਹੁੰਦੀ, ਭਾਵ ਕਿ ਨਾਲ ਨਹੀਂ ਨਿਭਦੀ ਤੋੜ ਤਾਈਂ। ਕਹਿੰਦੇ ਇਨ ਮਾਇਆ ਜਗ ਮੋਹਿਆ, ਇਹ ਮੋਹਣੀ ਮਾਇਆ ਨੇ ਸਾਰੇ ਜੱਗ ਨੂੰ ਮੋਹ ਰੱਖਿਆ, ਲੁੱਟ ਰੱਖਿਆ। ਪਰੰਤੂ ਪਾਤਸ਼ਾਹ ਕਹਿੰਦੇ ਵਿਰਲਾ ਬੂਝੈ ਕੋਏ, ਕੋਈ ਵਿਰਲਾ ਗੁਰਮੁਖ ਗੁਰੂ ਪਿਆਰਾ ਇਸ ਗੱਲ ਨੂੰ ਬੁੱਝਦਾ। ਪਾਤਸ਼ਾਹ ਕਹਿੰਦੇ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਦੂਸਰੇ ਪਦੇ ਦੇ ਵਿੱਚ ਮਹਾਰਾਜ ਦੁਕਾਨਦਾਰੀ ਦੀ ਗੱਲ ਕਰਨ ਲੱਗੇ ਹਨ। ਕਹਿੰਦੇ ਹਾਣ ਹਟ ਕਰ ਆਰਜਾ, ਸੱਚ ਨਾਮ ਕਰ ਵਥ। ਸੁਰਤ ਸੋਚ ਕਰ ਭਾਂਡਸਾਲ, ਤਿਸ ਵਿੱਚ ਤਿਸਨੋ ਰਖ। ਹਾਣ ਹਟ ਕਰ ਆਰਜਾ, ਅਰਥਾਤ ਕਿ ਐ ਜੀਵ, ਐ ਇਨਸਾਨ, ਜੇਕਰ ਤੂੰ ਹੱਟੀ ਕਰਨੀ ਹੈ ਨਾ, ਦੁਕਾਨਦਾਰੀ ਕਰਨੀ ਹੈ, ਤੇ ਮਹਾਰਾਜ ਕਹਿੰਦੇ ਪਲ ਪਲ ਘਟ ਰਹੀ ਆਰਜਾ ਨੂੰ, ਉਮਰ ਨੂੰ, ਮਹਾਰਾਜ ਕਹਿੰਦੇ ਦੁਕਾਨ ਦਾ ਘਟ ਰਿਹਾ ਸੌਦਾ ਕਰਕੇ ਜਾਣ। ਜਿਵੇਂ ਦੁਕਾਨ ਦਾ ਸੌਦਾ ਪਲ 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 ਘਟਦਾ ਰਹਿੰਦਾ ਨਾ, ਗਾਹਕ ਆਉਂਦੇ ਨੇ, ਲਈ ਜਾਂਦੇ ਨੇ, ਇਵੇਂ ਮਹਾਰਾਜ ਕਹਿੰਦੇ ਤੇਰੀ ਉਮਰ ਵੀ ਭਾਈ ਘਟ ਰਹੀ ਹੈ ਪਲ ਪਲ, ਪਲ ਪਲ ਘਟ ਰਹੀ ਉਮਰ ਨੂੰ ਦੁਕਾਨ ਦਾ ਘਟ ਰਿਹਾ ਸੌਦਾ ਕਰਕੇ ਜਾਣ। ਕਹਿੰਦੇ ਹਾਣ ਹਟ ਕਰ ਆਰਜਾ, ਸੱਚ ਨਾਮ ਕਰ ਵਥ, ਅਰਥਾਤ ਕਿ ਤੂੰ ਪਰਮੇਸ਼ਰ ਜੀ ਦੇ ਸੱਚੇ ਨਾਮ ਨੂੰ ਵਥ, ਅਰਥਾਤ ਕੋਈ ਵਸਤੂ ਜਾਂ ਸੌਦਾ ਕਰਨਾ ਕਰ, ਨਾਮ ਦਾ ਸੌਦਾ ਪਾਉਣਾ ਕਰ ਮਹਾਰਾਜ ਕਹਿੰਦੇ। ਔਰ ਦੁਕਾਨ ਕਾਹਦੀ ਬਣਾਉਣੀ ਆ? ਕਹਿੰਦੇ ਸੁਰਤ ਸੋਚ ਕਰ ਭਾਂਡਸਾਲ, ਤਿਸ ਵਿੱਚ ਤਿਸਨੋ ਰਖ। ਸੁਰਤ ਸੋਚ ਕਰ ਭਾਂਡਸਾਲ, ਅਰਥਾਤ ਕਿ ਜਿਵੇਂ ਦੁਕਾਨਦਾਰ ਵੱਡੇ ਤੜਕੇ ਉੱਠ ਕੇ ਆਪਣੀ ਦੁਕਾਨ ਨੂੰ ਸੁੱਚੀ ਕਰਿਆ ਕਰਦੇ ਸਨ, ਝਾੜੂ ਲਾਉਣਾ, ਪਾਣੀ ਤਰੌਂਕਣਾ, ਵੱਟੇ ਧੋਣੇ, ਤੱਕੜੀ ਧੋਣੀ, ਧੂਫ ਬੱਤੀ ਕਰਨੀ, ਇਵੇਂ ਮਹਾਰਾਜ ਕਹਿੰਦੇ ਤੂੰ ਆਪਣੀ ਸੁਰਤੀ ਨੂੰ ਸੁੱਚੀ ਕਰਨਾ ਕਰ ਔਰ ਉੱਚੀ ਔਰ ਸੁੱਚੀ ਸੁਰਤੀ ਨੂੰ ਭਾਂਡਸ਼ਾਲਾ ਬਣਾ ਲੈ, ਭਾਂਡਸ਼ਾਲਾ। ਜ਼ਿਕਰਯੋਗ ਹੈ ਕਿ ਪਹਿਲੀਆਂ ਦੇ ਵਿੱਚ ਮਿੱਟੀ ਵਗੈਰਾ ਦੇ ਕੱਚੇ ਭਾਂਡਿਆਂ ਦੇ ਵਿੱਚ ਸੌਦਾ ਪਾ ਕੇ ਰੱਖਿਆ ਜਾਂਦਾ ਸੀ। ਸੋ ਭਾਂਡੇ ਰੱਖਣ ਦੀ ਥਾਂ ਜਾਂ ਦੁਕਾਨ ਵਗੈਰਾ ਨੂੰ ਭਾਂਡਸਾਲ ਕਹਿ ਦਿੱਤਾ ਜਾਂਦਾ ਸੀ।
ਮਹਾਰਾਜ ਕਹਿੰਦੇ, ਸੁਰਤ ਸੋਚ ਕਰ ਭਾਂਡਸਾਲ, ਤੂੰ ਆਪਣੀ ਸੁਰਤ ਨੂੰ ਸੁੱਚੀ ਕਰਨਾ ਕਰ, ਇਹਨੂੰ ਹੀ ਭਾਂਡਸ਼ਾਲਾ ਬਣਾ, ਦੁਕਾਨ ਬਣਾ ਔਰ ਤਿਸ ਵਿੱਚ ਤਿਸ ਨੂੰ ਰੱਖ। ਤੇ ਮਹਾਰਾਜ ਕਹਿੰਦੇ, ਸੁੱਚੀ ਸੁਰਤ ਰੂਪੀ ਭਾਂਡਸਾਲ ਦੇ ਵਿੱਚ ਹੀ ਤੂੰ ਨਾਮ ਰੂਪੀ ਵਥ ਨੂੰ, ਨਾਮ ਰੂਪੀ ਸੌਦੇ ਨੂੰ ਰੱਖਣਾ ਕਰ ਟਿਕਾ ਕੇ। ਕਹਿੰਦੇ, ਵਣਜਾਰਿਆ ਸਿਉ ਵਣਜ ਕਰ ਲੈ ਲਾਹਾ ਮਨ ਹੱਸ। ਵਣਜਾਰਿਆ ਸਿਉ ਵਣਜ ਕਰ, ਤੇ ਵਣਜਾਰੇ ਕਹਿੰਦੇ ਨੇ ਜਿਹੜੇ ਕਿਸੇ ਵੱਡੇ ਸ਼ਾਹੂਕਾਰ ਦੇ ਕੋਲੋਂ ਸੌਦਾ ਲੈ ਕੇ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਵੇਚਿਆ ਕਰਦੇ ਸਨ ਵਿਚਰ ਕੇ, ਉਹਨਾਂ ਨੂੰ ਵਣਜਾਰੇ ਕਹਿ ਦਿੱਤਾ ਜਾਂਦਾ ਸੀ। ਵਣਜਾਰਿਆਂ ਸਿਉ ਵਣਜ ਕਰ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਨੇ ਕਿ ਭਾਈ ਜੇ ਵਣਜ ਕਰਨਾ ਨਾ, ਵਪਾਰ ਕਰਨਾ, ਤੇ ਮਹਾਰਾਜ ਕਹਿੰਦੇ ਵਣਜਾਰਿਆਂ ਦੇ ਨਾਲ ਕਰੀਂ, ਗੁਰਮੁਖਾਂ ਰੂਪੀ ਵਣਜਾਰਿਆਂ ਦੇ ਨਾਲ। ਜਿਵੇਂ ਕਬੀਰ ਜੀ ਕਹਿੰਦੇ ਨੇ ਨਾ, ਕਬੀਰ ਜੋ ਤੁਹਿ ਸਾਧ ਪਿਰਮ ਕੀ ਪਾਕੇ ਸੇਤੀ ਖੇਲ। ਕਬੀਰ ਜੀ ਕਹਿੰਦੇ ਆ, ਜੀਵ ਜੇ ਪ੍ਰੇਮ ਦੀ ਖੇਡ ਖੇਡਣ ਦੀ ਸੱਧਰ ਉਮੰਗ ਜਾਂ ਖਾਹਿਸ਼ ਈ ਤੇ ਪੱਕਿਆਂ ਦੇ ਨਾਲ ਖੇਡੀਂ। ਕਿਉਂ? ਕਹਿੰਦੇ ਕਾਚੀ ਸਰਸੋਂ ਪੇਲ ਕੇ ਨਾ ਖਲ ਭਈ ਨਾ ਤੇਲ। ਕੱਚੀ ਤੇ ਸਰ੍ਹੋਂ ਪਿਲਾ ਲਈਏ ਤੇ ਮਹਾਰਾਜ ਕਹਿੰਦੇ ਨਾ ਉਹਦੇ ਚੋਂ ਤੇਲ ਨਿਕਲਦਾ, ਨਾ ਖਾਲੀ ਬਣਦੀ ਐ। ਸੋ ਇੱਥੇ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਨੇ, ਭਾਈ ਜੇ ਵਣਜ ਕਰਨਾ ਤੇ ਮਹਾਰਾਜ ਕਹਿੰਦੇ ਵਣਜਾਰਿਆਂ ਦੇ ਨਾਲ ਕਰੀਂ, ਜੇ ਨਾਮ ਦਾ ਵਪਾਰ ਕਰਨਾ ਤੇ ਗੁਰਮੁਖਾਂ ਰੂਪੀ ਸੁਦਾਗਰਾਂ ਦੇ ਨਾਲ ਕਰੀਂ। ਕਹਿੰਦੇ ਜੇ ਐਵੇਂ ਕਰੇਗਾ ਨਾ ਤੇ ਪਾਤਸ਼ਾਹ ਕਹਿੰਦੇ ਲੈ ਲਾਹਾ ਮਨ ਹੱਸ, ਨਾਮ ਰੂਪੀ ਲਾਹਾ ਖੱਟ ਕੇ ਤੂੰ ਮਨ ਦੇ ਵਿੱਚ ਹੱਸਣਾ ਕਰੇਗਾ, ਖੁਸ਼ ਹੋਣਾ ਹੋਵੇਗਾ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦ ਦੇ ਵਿੱਚ ਮਹਾਰਾਜ ਸੌਦਾਗਰੀ ਦੀ ਗੱਲ ਕਰਨ ਲੱਗੇ ਹਨ। ਕਹਿੰਦੇ, ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ, ਖਰਚ ਬੰਨ ਚੰਗਿਆਈਆਂ ਮਤ ਮਨ ਜਾਣਹਿ ਕਲ। ਸੁਣ ਸਾਸਤ ਸੌਦਾਗਰੀ, ਅਰਥਾਤ ਕਿ ਐ ਜੀਵ ਇਨਸਾਨ, ਜੇਕਰ ਤੂੰ ਸੌਦਾਗਰੀ ਕਰਨੀ ਹੈ ਨਾ, ਵਪਾਰ ਕਰਨਾ ਹੈ, ਤੇ ਮਹਾਰਾਜ ਕਹਿੰਦੇ ਸ਼ਾਸਤਰਾਂ ਨੂੰ ਸੁਣਨੇ ਵਾਲੀ, ਧਰਮ ਗ੍ਰੰਥਾਂ ਨੂੰ ਸੁਣਨੇ ਵਾਲੀ ਸੌਦਾਗਰੀ ਵੀ ਕਰਿਆ ਕਰ ਕਿਤੇ। ਤੇ ਮਹਾਰਾਜ ਕਹਿੰਦੇ ਪਤਾ ਕਿਹੜਾ ਸੌਦਾ ਖਰੀਦ ਕੇ ਜਾਣਾ ਹੈ? ਮਹਾਰਾਜ ਕਹਿੰਦੇ ਸੱਤ ਘੋੜੇ ਲੈ ਚੱਲ। ਅਰਥਾਤ ਕਿ ਐ ਗੁਰਮੁਖ ਗੁਰੂ ਪਿਆਰੇ, ਤੂੰ ਸੱਤ ਰੂਪੀ ਘੋੜੇ ਖਰੀਦ ਕੇ ਮਹਾਰਾਜ ਕਹਿੰਦੇ ਪਰਲੋਕ ਵੱਲ ਨੂੰ ਚੱਲਣਾ ਕਰ।
ਖਰਚ ਬੰਨ ਚੰਗਿਆਈਆ ਮਤ ਮਨ ਜਾਣਹਿ ਕਲ।
ਖਰਚ ਬੰਨ ਚੰਗਿਆਈਆਂ, ਅਰਥਾਤ ਕਿ ਐ ਜੀਵ, ਤੂੰ ਸੱਤ ਰੂਪੀ ਘੋੜਿਆਂ ਨੂੰ ਲੈ ਕੇ ਪਰਮੇਸ਼ਰ ਦੇ ਦੇਸ਼ ਵੱਲ ਚੱਲਦਾ ਹੋਇਆ ਚੰਗਿਆਈਆਂ ਨੂੰ ਆਪਣੇ ਪੱਲੇ ਦਾ ਖਰਚਾ ਕਰਕੇ ਬੰਨ੍ਹਣਾ ਕਰ। ਔਰ ਇਸ ਸ਼ੁਭ ਕਾਰਜ ਨੂੰ ਕਰਦਾ ਹੋਇਆ ਮਹਾਰਾਜ ਕਹਿੰਦੇ, ਮਤ ਮਨ ਜਾਣੈ ਕਲ, ਅਰਥਾਤ ਕਿ ਹੇ ਮੇਰੇ ਮਨਾ, ਮਤਾ ਤੂੰ ਇਹ ਨਾ ਜਾਣੀਂ ਕਿ ਇਹ ਸ਼ੁਭ ਕਾਰਜ ਅੱਜ ਨਹੀਂ ਬਲਕਿ ਕੱਲ੍ਹ ਕਰਾਂਗੇ। ਕਹਿਣ ਤੋਂ ਭਾਵ ਹੈ ਕਿ ਤੂੰ ਜਲਦੀ ਤੋਂ ਜਲਦੀ ਇਸ ਸ਼ੁਭ ਕਾਰਜ ਨੂੰ ਕਰਨਾ ਕਰ। ਔਰ ਜੇਕਰ ਮਹਾਰਾਜ ਕਹਿੰਦੇ ਕਾਰਜ ਕਰ ਲੇਗਾ ਨਾ, ਕਹਿੰਦੇ ਨਿਰੰਕਾਰ ਕੈ ਦੇਸ ਜਾਹੇ ਤਾ ਸੁਖ ਲਹੈ ਮਹਲ।
ਅਰਥਾਤ ਕਿ ਐ ਜੀਵ ਰੂਪੀ ਸੌਦਾਗਰ, ਜੇਕਰ ਤੂੰ ਸੱਤ ਰੂਪੀ ਘੋੜਿਆਂ ਦਾ ਵਪਾਰ ਕਰਦਾ ਹੋਇਆ ਨਿਰੰਕਾਰ ਦੇ ਦੇਸ਼ ਤੱਕ ਅੱਪੜ ਜਾਵੇਂਗਾ, ਤਾਂ ਮਹਾਰਾਜ ਕਹਿੰਦੇ ਤਾ ਸੁਖ ਲਹੈ ਮਹੱਲ, ਅਰਥਾਤ ਕਿ ਤਾਂ ਕਿਤੇ ਜਾ ਕੇ ਤੂੰ ਸੁਖਦਾਈ ਮਹਿਲਾਂ ਨੂੰ ਲੱਭ ਸਕੇਗਾ, ਅੰਦਰ ਅੰਤਸ਼ਕਰਨ ਰੂਪੀ ਘਰ ਤਾਈਂ ਅੱਪੜ ਸਕੇਗਾ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ ਦੇ ਵਿੱਚ ਚਾਕਰੀ ਦੀ ਗੱਲ ਕਰਦਿਆਂ ਮਹਾਰਾਜ ਨਾਮ ਦੀ ਬਾਤ ਕਰਦੇ ਹਨ। ਕਹਿੰਦੇ, ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ। ਬੰਨ ਬਦੀਆਂ ਕਰ ਧਾਵਣੀ, ਤਾ ਕੋ ਆਖੈ ਧੰਨ।
ਲਾਏ ਚਿੱਤ ਕਰ ਚਾਕਰੀ, ਅਰਥਾਤ ਕਿ ਐ ਜੀਵ, ਜੇਕਰ ਤੂੰ ਚਾਕਰੀ ਹੀ ਕਰਨੀ ਹੈ ਨਾ, ਤੇ ਉਸ ਹਰੀ ਪਰਮੇਸ਼ਰ ਦੇ ਚਰਨਾਂ 'ਚ ਚਿੱਤ ਨੂੰ ਜੋੜਨੇ ਵਾਲੀ ਚਾਕਰੀ ਕਰ, ਮਹਾਰਾਜ ਕਹਿੰਦੇ। ਔਰ ਇਸ ਚਾਕਰੀ ਦੇ ਦੌਰਾਨ ਤੂੰ ਕੰਮ ਕਿਹੜਾ ਕਰਨਾ, ਡਿਊਟੀ ਕਿਹੜੀ ਕਰਨੀ ਹੈ? ਮਹਾਰਾਜ ਕਹਿੰਦੇ, ਮਨ ਨਾਮ ਕਰ ਕੰਮ। ਭਾਈ ਨਾਮ ਦੀ ਮਾਨਤਾ ਵਾਲਾ ਕੰਮ ਕਰ, ਹਰੀ ਪਰਮੇਸ਼ਰ ਦੀ ਚਾਕਰੀ ਕਰਦਾ ਹੋਇਆ। ਔਰ ਮਹਾਰਾਜ ਕਹਿੰਦੇ, ਬੰਨ ਬਦੀਆਂ ਕਰ ਧਾਵਣੀ, ਤਾ ਕੋ ਆਖੈ ਧੰਨ। ਬੰਨ ਬਦੀਆਂ ਕਰ ਧਾਵਣੀ, ਅਰਥਾਤ ਕਿ ਜਿਵੇਂ ਰਾਜਿਆਂ ਦੇ ਚਾਕਰ ਬਾਗੀ ਲੋਕਾਂ ਤੇ ਧਾਵਣੀ ਅਰਥਾਤ ਚੜ੍ਹਾਈ ਕਰਿਆ ਕਰਦੇ ਸਨ, ਰੇਡ ਕਰਿਆ ਕਰਦੇ ਸਨ ਔਰ ਆਕੀ ਲੋਕਾਂ ਨੂੰ ਬੰਨ੍ਹ ਕੇ ਲਿਆਇਆ ਕਰਦੇ ਸਨ, ਰਾਜੇ ਦੇ ਪੇਸ਼ ਕਰਿਆ ਕਰਦੇ ਸਨ, ਰਾਜਾ ਉਹਨਾਂ ਨੂੰ ਧੰਨ ਆਖਿਆ ਕਰਦਾ ਸੀ। ਇਵੇਂ ਮਹਾਰਾਜ ਕਹਿੰਦੇ, ਤੂੰ ਹਰੀ ਪਰਮੇਸ਼ਰ ਦੀ ਚਾਕਰੀ ਕਰਦਾ ਹੋਇਆ ਬਦੀਆਂ ਦੇ ਉੱਪਰ ਚੜ੍ਹਾਈ ਕਰ ਔਰ ਬਦੀਆਂ ਨੂੰ ਬੰਨ੍ਹ ਕੇ ਲਿਆ, ਤਾਂ ਕਿਤੇ ਜਾ ਕੇ ਤੈਨੂੰ ਪਰਜਾ, ਭਾਵ ਸਾਰੇ ਸੰਸਾਰ ਦੇ ਲੋਕ ਅਥਵਾ ਹਰੀ ਪਰਮੇਸ਼ਰ ਧੰਨ ਧੰਨ ਆਖੇਗਾ। ਔਰ ਮਹਾਰਾਜ ਕਹਿੰਦੇ, ਨਾਨਕ ਵੇਖੈ ਨਦਰ ਕਰ ਚੜ੍ਹੈ ਚਵੱਗਣ ਵੰਨ। ਨਾਨਕ ਵੇਖੈ ਨਦਰ ਕਰ, ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਜੇਕਰ ਤੂੰ ਬਦੀਆਂ ਤੇ ਚੜ੍ਹਾਈ ਕਰਕੇ ਉਹਨਾਂ ਨੂੰ ਬੰਨ੍ਹ ਕੇ ਲੈ ਆਵੇਂਗਾ, ਤੇ ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਤੇਰੇ ਵੱਲ ਕਿਰਪਾ ਦ੍ਰਿਸ਼ਟੀ ਕਰਕੇ ਵੇਖੇਗਾ, ਮਿਹਰ ਦੀ ਨਿਗਾਹ ਨਾਲ ਵੇਖੇਗਾ। ਔਰ ਉਹਦੀ ਨਜ਼ਰ ਦੇ ਸਦਕਾ ਮਹਾਰਾਜ ਕਹਿੰਦੇ ਚੜ੍ਹੈ ਚਵੱਗਣ ਵੰਨ, ਤੇਰੇ ਤੇ ਚੌਗੁਣਾ ਰੰਗ ਚੜ੍ਹੇਗਾ, ਤੇਰੇ ਚਿਹਰੇ ਤੇ ਲਾਲੀਆਂ ਚੜ੍ਹਨਗੀਆਂ। ਸੋ ਮਹਾਰਾਜ ਕਹਿੰਦੇ, ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ। ਬੰਨ ਬਦੀਆਂ ਕਰ ਧਾਵਣੀ, ਤਾ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ ਚੜ੍ਹੈ ਚਵੱਗਣ ਵੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।